ਦੀ ਕਿਰਪਾਲਤਾ ਕਰਨ। ਤੇ ਬੀਬੀ ਭਾਨੀ ਜੀ ਇਸਤਰੀ ਸਤਸੰਗ ਨੂੰ ਬੇਨਤੀ ਹੈ ਕਿ ਗੁਰੂ ਘਰ ਵੱਲੋਂ ਗੁਰੂ ਦੀ ਬਖਸ਼ਿਸ਼ ਦਿੱਤੀ ਜਾਣੀ ਹੈ, ਸੋ ਆਪਣੀ ਬਖਸ਼ਿਸ਼ ਸਿਰਪਾਓ ਲੈਣ ਦੀ ਕਿਰਪਾਲਤਾ ਕਰਨ।
ਵਾਹਿਗੁਰੂ। ਆਵੋ ਮਿਲੋ ਸਹੇਲਿਓ, ਸੱਚੜਾ ਨਾਮ ਲਿਆ, ਮਿਲ ਕੇ ਕਰੇ ਕਹਾਣੀਆਂ ਸਮਰੱਥ ਗੁਰੂ ਕੀਆਂ। ਆਵੋ ਭੈਣੋ ਗਲ ਮਿਲੋ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੱਥ ਗੁਰ ਕੀਆਂ। ਸਰਵਰ ਹੰਸ ਤੋਰੇ ਹੀ ਮੇਲਾ, ਏ ਖਸਮੇ ਪਾਣਾ। ਸਰਵਰ ਹੰਸ ਤੋਰੇ ਹੀ ਮੇਲਾ, ਖਸਮੇ ਵੈ ਪਾਣਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਬੰਗਲਾ ਕਾਂਗ ਨਾ ਰਹੀ ਸਰਵਰ, ਜੇ ਹੋਵੇ ਆਤ ਸਿਆਣਾ। ਆਤ ਸਿਆਣਾ। ਸਰਵਰ ਹੰਸ ਉਰੇ ਹੀ ਮੇਲਾ, ਖਸਮੇ ਵੈ ਭਾਣਾ। ਸਰਵਰ ਹੰਸ ਤੁਰੇ ਹੀ ਮੇਲਾ, ਖਸਮੇ ਆਵੈ ਭਾਣਾ। ਬੰਗਲਾ ਕਾਂਗ ਨ ਰਹੀ ਸਰਵਰ, ਜੇ ਹੋਵੇ ਆਤ ਸਿਆਣਾ।
ਬੰਗਲਾ ਕਾਗ ਨ ਰਹੀ ਸਰਵਰ, ਜੇ ਹੋਵੇ ਆਤ ਸਿਆਣਾ।
ਉਹਨਾਂ ਰਿਜ਼ਕ ਨਾ ਪਾਇਓ ਉਥੇ, ਉਹ ਨਾ ਹੋਰ ਖਾਣਾ। ਸਰਵਰ ਹੰਸ ਤੁਰੇ ਹੀ ਮੇਲਾ, ਖਸਮੇ ਵੈ ਭਾਣਾ। ਸਰਵਰ ਹੰਸ ਤੁਰੇ ਹੀ ਮੇਲਾ, ਖਸਮੇ ਵੈ ਭਾਣਾ। ਸੱਚ ਕਮਾਣੈ ਸੱਚੋ ਪਾਈਐ, ਕੂੜੇ ਕੂੜਾ ਮਾਣਾ। ਨਾਨਕ ਤਿਨ ਕੋ ਸਤਿਗੁਰ ਮਿਲਿਆ, ਜਿਨ ਧੁਰੇ ਭਇਆ ਪਰਵਾਣਾ।
ਨਾਨਕ ਤਿਨ ਕੋ ਸਤਿਗੁਰ ਮਿਲਿਆ, ਧੁਰੇ ਭਇਆ ਪਰਵਾਣਾ।
ਸਰਵਰ ਹੰਸ ਤੁਰੇ ਹੀ ਮੇਲਾ, ਖਸਮੇ ਵੈ ਭਾਣਾ। ਸਰਵਰ ਹੰਸ ਤੁਰੇ ਹੀ ਮੇਲਾ, ਖਸਮੇ ਵੈ ਭਾਣਾ। ਖਸਮੇ ਵੈ ਭਾਣਾ।
ਖਸਮੇ ਵੈ ਭਾਣਾ। ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹਾਂ ਜੋ ਕਿ ਆਪਾਂ ਬਾਪੂ ਦੀ ਗੋਦ ਦੇ ਵਿੱਚ ਬੈਠ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਬਾਣੀ ਦੇ ਆਨੰਦ ਮਾਣ ਰਹੇ ਹਾਂ। ਸਾਧ ਸੰਗਤ ਜੀਓ, ਸਤਿਗੁਰੂ ਜੀ ਫਰਮਾਉਂਦੇ ਹਨ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸਤੇ ਜੋ ਕੀਨੋ ਸੋ ਲਾਭ। ਮੈਂ ਨਾ ਸਮਾਂ ਸ਼ਬਦ ਵਿੱਚ ਤਾਂ ਹੀ ਥੋੜਾ ਜਿਹਾ ਲਾਇਆ, ਕਿਉਂਕਿ ਥੋੜਾ ਜਿਹਾ ਸੰਗਤਾਂ ਦੇ ਵਿੱਚ ਮੈਨੂੰ ਬਹੁਤ ਕੁਛ ਲੱਗਿਆ ਦੇਖਣ ਨੂੰ। ਇੱਕ ਤਾਂ ਬਹੁਤ ਸੰਗਤਾਂ ਜੋ ਜਥਿਆਂ ਵਿੱਚ ਆਈਆਂ ਹਨ ਉਹ ਅੰਮ੍ਰਿਤਧਾਰੀ ਨਹੀਂ ਹਨ, ਦੂਜਾ ਉਹਨਾਂ ਦੇ ਨੱਕਾਂ ਦੇ ਕੋਕੇ ਪਾਏ ਹੋਏ ਹਨ। ਸਾਧ ਸੰਗਤ ਜੀ, ਸਾਵਤ ਸੂਬਰ ਸੂਰਤ ਰੱਬ ਦੀ ਭੰਨੇ ਬੇਈਮਾਨ। ਆਪਾਂ ਨੂੰ ਸਤਿਗੁਰੂ ਜੀ ਨੇ ਬਾਣੀ ਦੇ ਬੇਈਮਾਨ ਦੱਸਿਆ। ਜੇ ਆਪਾਂ ਗੁਰੂ ਦੀ ਹੋਈ ਦਿੱਤੀ ਮੱਤ ਨੂੰ, ਦਿੱਤੀ ਸੂਰਤ ਨੂੰ ਭੰਨਾਂਗੇ। ਸਾਧ ਸੰਗਤ ਜੀ, ਸਭ ਦੇ ਮੇਰੀਆਂ ਭੈਣਾਂ ਗੁੱਸਾ ਜ਼ਰੂਰ ਕਰਨਗੀਆਂ, ਕੋਈ ਗੱਲ ਨਹੀਂ ਕਰਨਾ, ਜਿਹੜੀ ਸੱਚੀ ਗੱਲ ਕਹਿਣੀ ਆ ਗੁਰੂ ਦੀ ਹਜ਼ੂਰੀ ਦੇ ਵਿੱਚ ਜ਼ਰੂਰ ਕਵਾਂਗੇ। ਬਾਪੂ ਸਾਡੇ ਨਾਲ ਹੈ, ਬੈਠਾ ਹੈ, ਉਹਨੇ ਕਿਤੇ ਨਹੀਂ ਲਿਖਿਆ, ਉਹਨੇ ਲਿਖਿਆ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਉਹ ਆਪ ਚੇਲਾ ਬਣ ਗਿਆ ਆਪਣਾ। ਸਾਧ ਸੰਗਤ ਜੀ, ਜਦੋਂ ਧੂਈ ਸੀ ਕਿਰਪਾਨ ਉਹਨਾਂ ਨੇ ਆਪਣੀ, ਸਾਧ ਸੰਗਤ ਜੀ, ਉਹ ਜਦੋਂ ਅੰਮ੍ਰਿਤ ਤਿਆਰ ਕੀਤਾ, ਆ ਰਹੀ ਹੈ ਵਿਸਾਖੀ ਹੁਣ, ਜਦੋਂ ਉਹਨਾਂ ਨੇ 1699 ਦੇ ਵਿੱਚ ਵਿਸਾਖੀ ਦੇ ਦਿਨ ਅੰਮ੍ਰਿਤ ਤਿਆਰ ਕੀਤਾ, ਸਾਧ ਸੰਗਤ ਜੀ, ਸਤਿਗੁਰ ਜੀ ਕਿੱਦਾਂ ਬੋਲ ਕੇ ਦੱਸ ਦਿੰਦਾ ਸੰਗਤਾਂ ਨੂੰ, ਆਪ ਹੀ ਸੰਗਤਾਂ ਸਮਝ ਲਿਓ, ਛੋਟੀ ਜਿਹੀ ਗੱਲ ਹੈ ਸਾਧ ਸੰਗਤ ਜੀ, ਵੱਡੀ ਗੱਲ ਨਹੀਂ ਕੀਤੀ ਮੈਂ, ਇਸੇ ਕਰਕੇ ਸਮਾਂ ਬਹੁਤ ਥੋੜਾ ਵਾ। ਮੇਰੇ ਪ੍ਰੀਤਮਾ ਤੇਰੇ ਚੋਜ ਨਿਰਾਲੇ, ਮੇਰੇ ਪ੍ਰੀਤਮਾ ਤੇਰੇ ਚੋਜ ਨਿਰਾਲੇ,
ਮੇਰੇ ਪ੍ਰੀਤਮਾ ਤੇਰੇ ਚੋਜ ਨਿਰਾਲੇ, ਮੇਰੇ ਪ੍ਰੀਤਮਾ ਤੇਰੇ ਚੋਜ ਨਿਰਾਲੇ,
ਤੇਰੇ ਚੋਜ ਨਿਰਾਲੇ, ਚੋਜ ਨਿਰਾਲੇ,
ਤੇਰੇ ਚੋਜ ਨਿਰਾਲੇ, ਤੇਰੇ ਚੋਜ ਨਿਰਾਲੇ।
ਮੇਰੇ ਪ੍ਰੀਤਮਾ ਤੇਰੇ ਚੋਜ ਨਿਰਾਲੇ, ਮੇਰੇ ਪ੍ਰੀਤਮਾ ਤੇਰੇ ਚੋਜ ਨਿਰਾਲੇ,
ਮੇਰੇ ਪ੍ਰੀਤਮਾ ਤੇਰੇ ਚੋਜ ਨਿਰਾਲੇ, ਮੇਰੇ ਪ੍ਰੀਤਮਾ ਤੇਰੇ ਚੋਜ ਨਿਰਾਲੇ।
ਹਾਂਜੀ, ਚੋਜ ਨਿਰਾਲੇ ਮੇਰੇ ਕਲਗੀਆਂ ਵਾਲੜੇ ਦੇ, ਕਲਗੀਆਂ ਵਾਲੜੇ ਦੇ, ਤੂੰ ਕੇ ਭਗਉਤੀ ਬੋਲੇ ਸਭ ਨੂੰ ਬਖਾਲ ਕੇ। ਵਾਹਿਗੁਰੂ।
ਹਾਂਜੀ, ਲਹੂ ਦੀ ਪਿਆਸੀ ਅੱਜ ਮੰਗਦੀ ਹੈ, ਅੱਜ ਲਹੂ ਦੀ ਪਿਆਸੀ ਤੇਗ ਪਾਂਦੀ ਹੈ ਦੁਹਾਈ ਅੱਜ, ਪਾਂਦੀ ਹੈ ਦੁਹਾਈ ਅੱਜ। ਪਿਆਸ ਬੁਝਾਓ ਰੱਬ ਆਪਣੀ ਪਿਆਲ ਕੇ। ਹਾਂਜੀ, ਪ੍ਰੇਮ ਵਾਲੀ ਲੰਘਣਾ ਜਾ, ਸੀਸ ਰੱਖੋ ਤਲੀ ਉੱਤੇ, ਸੀਸ ਰੱਖੋ ਤਲੀ ਉੱਤੇ, ਇਸ ਗਲੀ ਆਓ ਸਿਰ ਆਪਣਾ ਉਤਾਰ ਕੇ। ਸਾਧ ਸੰਗਤ ਜੀ, ਸਤਿਗੁਰੂ ਨੇ ਸਾਨੂੰ ਬਾਣੀ 'ਚ ਇਹ ਸਮਝਾਇਆ, ਆਪਾਂ ਜੇ ਆਪਣੀ ਜੇ ਆਪਾਂ ਨਹੀਂ ਦੱਸਾਂਗੇ ਕਿਸੇ ਨੂੰ, ਕੌਣ ਦੱਸੂਗਾ? ਸਾਧ ਸੰਗਤ ਜੀ, ਜਿਹੜਾ ਸਟੇਜ ਤੇ ਬੈਠਦਾ ਸਾਧ ਸੰਗਤ ਜੀ, ਉਹਦੀ ਆਪ ਆਪਣਾ ਸਾਬਤ ਸੂਰਤ ਹੋਣਾ ਚਾਹੀਦਾ ਹੈ। ਜੇ ਟੀਚਰ ਆਪ ਹੀ ਗਲਤੀ ਕਰੂ ਤਾਂ ਬੱਚਿਆਂ ਨੂੰ ਕੀ ਸਮਝਾਊਗਾ? ਸਾਧ ਸੰਗਤ ਜੀ, ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਸਾਰੇ ਕਰਮਾਂ ਵਾਲੇ ਆ, ਭਾਗਾਂ ਵਾਲੇ ਆ। ਕਈਆਂ ਮੇਰੀਆਂ ਭੈਣਾਂ ਨੂੰ ਬਹੁਤ ਥੋੜਾ ਗੁੱਸਾ ਲੱਗਿਆ ਹੋਵੇ, ਕੋਈ ਗੱਲ ਨਹੀਂ, ਗੁਰੂ ਦੀ ਹਜ਼ੂਰੀ ਦੇ ਸੱਚੀ ਗੱਲ ਕਹੀ ਆ, ਲੱਗਦੀ ਤਾਂ ਲੱਗੇ। ਆ ਹੁਣ ਇੱਕ ਭੈਣ ਜੀ ਗਏ ਸੀ ਕੀਰਤਨ ਕਰਕੇ ਉੱਪਰੋਂ, ਉਹਨਾਂ ਨੇ ਕੋਕਾ ਪਾਇਆ ਤੇ ਐਡ ਐਡੀਆਂ ਬਾਲੀਆਂ ਪਾਈਆਂ ਸਾਧ ਸੰਗਤ ਜੀ ਉਹਨਾਂ ਨੇ ਕੰਘਾ ਬੰਨਿਆ।